ਸਿੱਟੀ ਜਾਂਦਾ, ਕੋਈ ਬੱਛਾ ਸਿੱਟੀ ਜਾਂਦਾ, ਕੋਈ ਜੇਰ ਪੈ ਗਈ ਉਹ ਸਿੱਟੀ ਜਾਂਦਾ, ਕੋਈ ਮੂਤੀ ਜਾਂਦਾ, ਕੋਈ ਗੋਹਾ ਸਿੱਟੀ ਜਾਂਦਾ। ਗੰਦ ਪਾਣੀ ਚੋਂ ਪਾਣੀ ਪੀਂਦੇ ਆ। ਜਾ ਉੱਠ ਜਾ ਇੱਥੋਂ, ਨਾਈ ਕੋਲ ਮਨਾਓ ਜਾ ਕੇ ਬਾਲ ਅਨ ਬਾਲ ਸੂਇਆਂ ਨਹਿਰਾਂ ਦੇ ਬਾਲ ਨਹੀਂ ਵੇ ਆ। ਤੁਹਾਨੂੰ ਐ ਪਤਾ ਵੀ ਇਹਦੇ ਬਾਲ ਚ ਸਿੱਟੀ ਨੇ ਲੋਕਾਂ ਪਾਣੀ ਪੀਂਦੇ ਆ। ਹੈਂ ਹੈਂ
बटोर लेने साहब जी से सारा बटोर लिया।
ਹੈਂ
सारा बटोर लेने।
ਆ ਸਾਫ਼ ਕਰ ਰਹੇ ਹੋ? ਆ ਕਿੰਨੇ ਬਾਲ ਪਿਆ ਦੇ ਆ ਆ ਸਾਫ਼ ਕੀਤੇ ਪਾਣੀ ਚ ਗਏ ਬਾਲ ਹੈ। ਤੁਹਾਨੂੰ ਇਹੀ ਜਗ੍ਹਾ ਤੇ ਆਈਏ, ਲੋਕ ਗਾਹਾਂ ਪਾਣੀ ਪੀਂਦੇ ਆ, ਤੁਹਾਨੂੰ ਐ ਪਤਾ ਵਾਟਰ ਬੱਸਾਂ 'ਚ ਪਾਣੀ ਜਾਂਦਾ? ਜਦੋਂ ਜਵਾਬ ਦੱਸੋ।
साहब गलती हो गई, गलती हो गई।
ਹੈਂ? ਤੈਨੂੰ ਮੈਂ ਜ਼ਹਿਰ ਪਿਆ ਕੇ ਕਹਿੰਦਾ ਗਲਤੀ ਹੋ ਗਈ, ਬਾਲ ਖਾਏਗਾ ਤੂੰ, ਪਾਣੀ ਪੀਏਗਾ?
सारा बटोर लेने जी बना देंगे जी।
ਹੈਂ?
सारा बटोर के सारे आएंगे
ਆਹ ਤੇਰੇ ਸਾਹਮਣੇ ਆ ਪਿਆ ਬਾਲ, ਆਹ ਪਿਆ ਸਿੱਟੇ ਬਾਲ ਵਿੱਚ ਪਾਣੀ ਦਾ, ਆਹ ਦੇਖ ਲੈ, ਆਹ ਦੇਖ ਲੈ। ਤੈਨੂੰ ਐ ਪਤਾ ਵੀ ਇਹਦਾ ਬਾਲ ਆ, ਆ ਵਿੱਚ ਹੀ ਬਲੇਡ ਆ, ਵਿੱਚ ਹੀ ਪਾਣੀ ਗੰਦ ਮੰਦ ਦੇ ਵਿੱਚ ਹੀ ਬਾਲ ਤੁਸੀਂ ਪਾਣੀ ਦੇ ਪਾਈ ਨਾਲ ਸੂਏ ਚ ਨਹਿਰ ਚ। ਤੈਨੂੰ ਐ ਪਤਾ ਵੀ ਜਿਹੜਾ ਬਾਲ ਜੇ ਬੰਦੇ ਦੇ ਅੰਦਰ ਲੰਘ ਗਿਆ ਇੱਕ ਵਾਰੀ ਤੇ ਗਲਦਾ ਨਹੀਂ। ਤੈਨੂੰ ਕੋਈ ਨਾਈ ਨੂੰ ਹੀ ਨਹੀਂ ਆਇਆ ਉਹ ਨਾਈ ਕੋਲ ਮਨਾ ਲੈਂਦੇ ਜਾ ਕੇ ਬਾਲ।
जी साहब, वो तो जानकारी थी नहीं, जानकारी थी नहीं।
ਹੈਂ? ਉਹ ਡਾਂਗ ਫੇਰੀ ਫਿਰ ਡਾਂਗ ਜਾਣਕਾਰੀ ਆਜੂ। ਪਾਣੀ ਤੁਸੀਂ ਪੀਂਦੇ ਨਹੀਂ?
हाँ जी
ਪੀਂਦੇ ਆ ਨਾ? ਤੈਨੂੰ ਮੈਂ ਬਾਲ ਪਾ ਪਾਵਾਂ ਪਾਣੀ ਚ ਪੀ ਲੇਗਾ?
हाँ जी।
ਫੇਰ ਤੂੰ ਦੱਸ ਓਏ, ਉੱਥੇ ਖੜੇ ਹੋ ਤੂੰ।
खड़े के बटोर लो।
ਆਦੇ ਭੈਣ ਇੰਨੀਆਂ ਬਾਲ ਦੇਖੋ ਲੋਕੋ, ਆ ਇੰਨੀਆਂ ਦੁਨੀਆ ਲੰਘੀ ਜਾਂਦੀ ਆ, ਅੱਖਾਂ ਮੀਚ ਕੇ ਜਿਵੇਂ ਘੋਗੜ ਪਾਣੀ ਅੱਖਾਂ ਦੁਨੀਆ ਲੰਘੀ ਜਾਂਦੀ, ਇਹਨੂੰ ਕੋਈ ਪਰਵਾਹ ਨਹੀਂ ਵੀ ਆਹ ਪਾਣੀ ਅਸੀਂ ਗਾਂ ਪਿੰਡ ਵਾਲੇ ਪੀਂਦੇ ਆ। ਤੇ ਆਹ ਬਾਲ ਦੇਖੋ, ਆ ਸਾਰੇ ਚੱਕ ਕੇ ਪਾਣੀ ਸੁੱਕਣੇ ਇਹਨਾਂ ਨੇ। ਗੰਦ ਅੱਖਾਂ ਸਾਹਮਣੇ ਖਾਈ ਜਾਂਦੇ ਹੋ, ਪੀ ਜਾਂਦੇ ਹੋ, ਤਾਂ ਵੀ ਸਾਨੂੰ ਅਕਲ ਨਹੀਂ ਆਉਂਦੀ ਯਾਰ। ਮਾੜਾ ਮਾੜਾ ਖੜ ਕੇ ਰੋਕ ਨਹੀਂ ਸਕਦੇ? ਅਸੀਂ ਇਹ ਦੇਖ ਕੇ ਰੋਕਿਆ, ਅਸੀਂ ਮੁਕਤਸਰ ਜ਼ਿਲ੍ਹੇ 'ਚ ਖੜੇ ਆ। ਆ ਦੁਨੀਆ ਕੋਲ ਦੀ ਲੰਘੀ ਜਾਂਦੀ ਆ, ਚਾਹੇ ਕੋਈ ਪਾਣੀ 'ਚ ਕੋਈ ਕੱਟਾ ਸਿੱਟੀ ਜਾਂਦਾ, ਕੋਈ ਬੱਛਾ ਸਿੱਟੀ ਜਾਂਦਾ, ਕੋਈ ਜੇਰ ਪੈ ਗਈ ਉਹ ਸਿੱਟੀ ਜਾਂਦਾ, ਕੋਈ ਮੂਤੀ ਜਾਂਦਾ, ਕੋਈ ਗੋਹਾ ਸਿੱਟੀ ਜਾਂਦਾ। ਗੰਦ ਪਾਣੀ ਚੋਂ ਪਾਣੀ ਪੀਂਦੇ ਆ। ਜਾ ਉੱਠ ਜਾ ਇੱਥੋਂ, ਨਾਈ ਕੋਲ ਮਨਾਓ ਜਾ ਕੇ ਬਾਲ ਅਨ ਬਾਲ ਸੂਇਆਂ ਨਹਿਰਾਂ ਦੇ ਬਾਲ ਨਹੀਂ ਵੇ ਆ। ਤੇ ਫਿਰ ਇਹ ਪਾਣੀ ਤੁਸੀਂ ਰੋਕ ਨਹੀਂ ਸਕਦੇ ਕੋਲੇ ਖੜੇ।